ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਰੋਡੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰ ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਆਪਣੀ ਇਹ ਪਹਿਲੀ ਵੀਡੀਓ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਬਾਈ ਹੁਣਾਂ ਕੋਲੇ ਵੈਰਾਈਟੀ ਸਾਰੀ ਹੀ ਆਉਂਦੀ ਹੈ, ਝੋਟੀਆਂ ਵੀ ਆਉਂਦੀਆਂ ਤੇ ਗਾਵਾਂ ਗੂਵਾਂ ਵੀ ਆਉਂਦੀਆਂ ਬਾਈ ਹੁਣਾਂ ਕੋਲੇ। ਦੋ ਝੋਟੀਆਂ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਸੋਹਣੀਆਂ ਸੁਨੱਖੀਆਂ ਹੋਣਗੀਆਂ ਦੋਵੇਂ, ਠੀਕ ਹੈ ਜੀ, ਤੇ ਬਿਲਕੁਲ ਗੋਲ ਸਿੰਗ ਦੀਆਂ ਹੋਣਗੀਆਂ। ਇੱਕ ਝੋਟੀ ਤੁਹਾਨੂੰ ਇਦਾਂ ਦੀ ਦਿਖਾਉਣੀ ਹੈ ਵੀ ਬਿਲਕੁਲ ਸੀਮਨ ਲੈਣ ਲਈ ਦੋਸਤੋ ਰੈਡੀ ਹੈ ਇਹ, ਠੀਕ ਹੈ ਜੀ, ਬਿਲਕੁਲ ਤਿਆਰੀ ਦੇ ਵਿੱਚ ਹੈ ਤੇ ਝੋਟੀ ਸੋਹਣੀ ਸੁਨੱਖੀ ਹੈ ਪੂਰੀ, ਠੀਕ ਹੈ ਜੀ। ਸਿੰਗ ਦੋਵਾਂ ਝੋਟੀਆਂ ਦੇ ਬਹੁਤ ਸੋਹਣੇ ਹੋਣਗੇ। ਬਾਕੀ ਨਸਲ ਦੀ ਜੇ ਜਿਹੜੀ ਦੋਸਤੋ ਗੱਲ ਕਰੀਏ ਤਾਂ ਮੋਰਾ ਨਸਲ ਦੇ ਵਿੱਚ ਦੋਵੇਂ ਝੋਟੀਆਂ ਆਉਂਦੀਆਂ, ਠੀਕ ਹੈ ਜੀ। ਥਣਾਂ ਦੀਆਂ ਦੋਵੇਂ ਝੋਟੀਆਂ ਸਾਫ਼ ਹੋਣਗੀਆਂ। ਤੇ ਦੋਸਤੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਦੋਵੇਂ ਝੋਟੀਆਂ ਆਪਾਂ ਤੋਰ ਫੇਰ ਕੇ ਦੇਖ ਲਾਂਗੇ। ਤੁਹਾਨੂੰ ਜਿਹੜੀ ਪਸੰਦ ਆਊ ਉਹਦੀ ਤਸੱਲੀ ਤੁਸੀਂ ਆਪ ਕਰ ਲੈਣੀ ਆ ਕੇ, ਠੀਕ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ ਪੈਂਦਾ ਆਪਾਂ ਨੂੰ।
ਠੀਕ ਹੈ। ਅੱਛਾ, ਫਿਰ ਪਸ਼ੂ ਵਿਕਰੀ ਵਾਸਤੇ ਆਪਣੇ ਕੋਲੇ ਆਈ ਜਾਂਦੇ ਆ?
ਹਾਂਜੀ, ਆਈ ਜਾਂਦੇ ਰਹਿੰਦੇ ਆ।
ਠੀਕ ਹੈ। ਅੱਛਾ, ਕੀ ਕੀ ਆਪਣਾ ਖਰੀਦਦਾਰ
ਆਪਣੇ ਕੋਲੇ ਵੀਰੇ ਮਈਆਂ ਵੀ ਹੁੰਦੀਆਂ ਵਾ, ਗਾਵਾਂ ਵੀ ਹੁੰਦੀਆਂ ਵਾ, ਸਭ ਵੱਛੀਆਂ ਵੀ ਹੁੰਦੀਆਂ ਵਾ ਚੰਗੀ ਵੈਰਾਈਟੀ ਦੀਆਂ।
ਹਾਂ ਹਾਂ, ਠੀਕ ਹੈ, ਮਤਲਬ ਕਿ ਸਾਰੀ ਵੈਰਾਈਟੀ ਮਿਲ ਜਾਂਦੀ।
ਹਾਂ, ਸਾਰੀ ਵੈਰਾਈਟੀ ਮਿਲੂਗੀ ਆਪਣੇ ਕੋਲ।
ਠੀਕ ਹੈ। ਅੱਛਾ, ਜਿਹੜੀ ਅੱਜ ਵੀਡੀਓ ਦਿਖਾ ਰਹੇ ਆ ਇਹਦੇ ਵਿੱਚ ਦੋ ਝੋਟੀਆਂ ਹਨਾ?
ਹਾਂਜੀ ਹਾਂਜੀ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਇੱਕ ਝੋਟੀ ਖੜੀ ਹੈ ਆਪਣੇ ਕੋਲੇ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂਜੀ ਹਾਂਜੀ। ਇਹ ਵੀਰੇ ਹੋਊਗੀ ਡੇਢ ਕੁ ਸਾਲ ਦੀ, ਖੀਰ ਹੋਈ ਹੈ ਮੂੰਹ।
ਅੱਛਾ, ਖੀਰੀ ਹੈ, ਹੈਂ?
ਹਾਂ। ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਡੇਢ ਸਾਲ ਉਮਰ ਹੈ ਜੀ। ਗਰੋਥ ਤੁਸੀਂ ਆਪ ਹੀ ਚੈੱਕ ਕਰਨੀ ਹੈ ਦੋਸਤੋ, ਠੀਕ ਹੈ ਜੀ। ਬਿਲਕੁਲ ਛੋਟੇ ਸਿੰਗ ਦੀ ਹੋਊਗੀ, ਠੀਕ ਹੈ ਜੀ। ਜਦੋਂ ਕਰਮ ਵਾਲੀ ਨੇ ਤਿਆਰ ਹੋਣਾ, ਉਮਰ ਹੋਰ ਵਧਾਉਣੀ ਹੈ ਤਾਂ ਬਿਲਕੁਲ ਇੱਥੇ ਹੀ ਇਹਨਾਂ ਗੋਲ ਕਰ ਜਾਣਾ ਸਿੰਗ ਸਾਰਾ ਹੀ, ਠੀਕ ਹੈ। ਖੋਲ ਲੈ ਇਹਨੂੰ ਮਾੜੀ ਜੀ। ਥਣ ਦੋਸਤੋ ਤੁਹਾਨੂੰ ਫੇਰ ਦਿਖਾਊਂਗਾ। ਅੱਛਾ, ਫਿਰ ਰੇਟ ਰੂਟ ਇਹਨਾਂ ਦਾ ਕੀ ਰੱਖਿਆ?
ਰੇਟ ਵੀਰੇ ਇਹਨਾਂ ਦਾ ਜੇ ਜੋੜਾ ਕੋਈ ਲਊਗਾ ਫਿਰ ਅੱਸੀ ਹਜ਼ਾਰ ਆ, ਜੇ ਕੱਲੀ ਕੱਲੀ ਦਾ ਭਾਅ ਬਿਆਲੀ ਹਜ਼ਾਰ ਆ।
ਹੂੰ, ਅੱਛਾ, ਕੱਲੀ ਬਿਆਲੀ ਬਿਆਲੀ ਹਜ਼ਾਰ ਦੀ ਹੈ, ਠੀਕ ਹੈ ਦੋਸਤੋ।
ਹਾਂਜੀ ਹਾਂਜੀ ਵੀਰੇ।
ਢਾਂਚਾ ਇਸ ਝੋਟੀ ਦਾ ਤੁਸੀਂ ਚੈੱਕ ਕਰਨਾ ਜੀ, ਬਹੁਤ ਸੋਹਣੀ ਸਵੀ ਹੈ। ਹੋਰ ਡੇਢ ਦੋ ਮਹੀਨਿਆਂ ਤੱਕ ਦੋਸਤੋ, ਠੀਕ ਹੈ, ਹੋਰ ਦੋਸਤੋ ਡੇਢ ਦੋ ਮਹੀਨਿਆਂ ਤੱਕ ਇਹ ਗੱਭਣ ਹੋਣ ਵਾਲੀ ਹੈ, ਠੀਕ ਹੈ ਜੀ।
ਸੀਲ ਪੂਰਾ, ਝੋਲੀ ਝਾਲੀ ਵੇਖਣਾ ਬਾਈ, ਝੋਲੀ ਝਾਲੀ ਬਹੁਤ ਚੰਗੀ ਆ।
ਦੂਜੀ ਝੋਟੀ ਬਿਲਕੁਲ ਤਿਆਰ ਆ ਗੱਭਣ ਹੋਣ ਲਈ, ਤੇ ਇਹ ਵੀ ਹੋਰ ਡੇਢ ਦੋ ਮਹੀਨਿਆਂ ਤੱਕ ਦੋਸਤੋ ਸੀਮਨ ਲੈਣ ਲਈ ਤਿਆਰ ਹੋ ਜਾਣੀ ਹੈ, ਠੀਕ ਹੈ ਜੀ। ਬਾਕੀ ਸਵੀ ਦੋਸਤੋ ਚੰਗੀ ਹੈ ਕੱਟੀ ਇਹ, ਠੀਕ ਹੈ ਜੀ, ਤੇ ਰਾਜੀ ਵੀ ਸੋਹਣੀ ਹੈ ਤੇ ਕੱਦ ਕਾਠ ਵੀ ਬਹੁਤ ਸੋਹਣਾ ਕਰਨਾ, ਲੰਮੀ ਲੱਤ ਦੀ ਹੈ ਦੋਸਤੋ। ਤੇ ਬਾਕੀ ਥਣ ਝੋਲੀ ਤੁਹਾਨੂੰ ਚੈੱਕ ਕਰਾ ਦਿੰਨਾ ਜੀ। ਲਓ ਦੋਸਤੋ, ਥਣ ਚੈੱਕ ਕਰ ਲਿਓ ਜੀ, ਬਹੁਤ ਸੋਹਣਾ ਇਸ ਝੋਟੀ ਦਾ ਥਣ। ਥਣ ਦਾ ਸਾਈਜ਼ ਤੇ ਬਾਕੀ ਗੈਪ ਥਣ ਦਾ ਤੁਹਾਨੂੰ ਪਸੰਦ ਆਊਗਾ, ਠੀਕ ਹੈ ਜੀ। ਜੇ ਕੱਲੀ ਕੱਲੀ ਲੈਣੀ ਆ ਤਾਂ ਰੇਟ ਕੱਲੀ ਕੱਲੀ ਦਾ ਬਿਆਲੀ ਬਿਆਲੀ ਹਜ਼ਾਰ, ਠੀਕ ਹੈ।
ਬਿਆਲੀ ਹਜ਼ਾਰ, ਹਾਂਜੀ, ਬਿਆਲੀ ਹਜ਼ਾਰ।
ਤੇ ਜੇ ਕਿਸੇ ਵੀਰ ਭਰਾ ਨੂੰ ਜੋੜਾ ਪਸੰਦ ਆਉਂਦਾ ਹੈ ਤਾਂ ਲੈਸ ਕਰਕੇ ਦੇ ਜਿਹੜਾ ਦੋਸਤੋ ਅੱਸੀ ਹਜ਼ਾਰ ਰੁਪਏ ਦਾ ਜੋੜਾ ਹੈ, ਠੀਕ ਹੈ। ਅੱਛਾ, ਇੱਕ ਜਿਹੜੀ ਦੂਜੇ ਨੰਬਰ ਤੇ ਝੋਟੀ ਆਪਣੇ ਕੋਲੇ, ਸੀਮਨ ਹਜੇ ਲਵਾ ਤਾ ਕਿ ਨਹੀਂ?
ਹਾਂਜੀ ਹਾਂਜੀ। ਇਹ ਵੀ ਨਹੀਂ ਨਹੀਂ ਲਵਾਇਆ ਨਹੀਂ ਵੀਰੇ ਹਜੇ ਅਸੀਂ ਹੁਣ ਇਹਦੇ। ਇਹ ਵੀ ਖੀਰ ਹੋਈ ਆ, ਇਹ ਦੋ ਕੁ ਸਾਲਾਂ ਦੇ ਇਹ ਹੈਗੀ ਆ।
ਠੀਕ ਠੀਕ। ਅੱਛਾ, ਇਹ ਇਹਨੂੰ ਵੀ ਖੋਲ ਲਾ, ਗੇੜਾ ਇਹਦਾ ਵੀ ਕਢਾ ਦੇ ਇੱਕ।
ਹਾਂ।
ਦੋਸਤੋ, ਝੋਟੀ ਇਹ ਵੀ ਤੁਹਾਨੂੰ ਪਸੰਦ ਆਊਗੀ, ਬਿਲਕੁਲ ਛੋਟੇ ਸਿੰਗ ਦੀ ਹੈ। ਠੀਕ ਹੈ ਜੀ। ਧੌਣ ਵਗੈਰਾ ਤੇ ਲੱਤ ਇਸ ਝੋਟੀ ਦੀ ਲੰਮੀ ਹੈ। ਠੀਕ ਹੈ ਜੀ। ਲੋ ਦੋਸਤੋ, ਢਾਂਚਾ ਤੁਸੀਂ ਚੈੱਕ ਕਰਨਾ।
ਧਰਿਆਰਾ ਪਾਇਆ ਨਹੀਂ ਨਾ ਕਦੇ ਤੇ ਤਾਂ ਕਰਦੀਆਂ ਸੰਗਲ ਤੇ ਯਾਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥੋੜਾ ਜਿਹਾ ਉੱਪਰਾ ਪਸ਼ੂ ਕਰ ਜਾਂਦਾ ਜਦੋਂ ਨਵਾਂ ਰੱਸਾ ਰੁੱਸਾ ਪਾਈਦਾ। ਠੀਕ ਹੈ ਜੀ। ਬਾਕੀ ਫੇਸ ਫੂਸ ਇਸ ਝੋਟੀ ਦਾ ਵੀ ਬਹੁਤ ਸੋਹਣਾ। ਠੀਕ ਹੈ ਜੀ। ਇਹ ਝੋਟੀ ਦੋਸਤੋ ਬਿਲਕੁਲ ਤਿਆਰ ਹੈ। ਜੇ ਕੱਦ ਦੇਖੀਏ, weight ਦੇਖੀਏ ਤਾਂ ਦੋਸਤੋ ਗੱਭਣ ਹੋਣ ਲਈ ਬਿਲਕੁਲ ਤਿਆਰ ਝੋਟੀ ਇਹ। ਠੀਕ ਹੈ ਜੀ। ਤੇ ਬਾਕੀ ਢਾਂਚੇ ਪੱਖੋਂ ਵੀ ਚੰਗੀ ਹੈ। ਥਣ ਦੋਸਤੋ ਤੁਹਾਨੂੰ ਚੈੱਕ ਕਰਾ ਦਿੰਦਾ ਜੀ। ਥਣ ਦੋਵੇਂ ਝੋਟੀਆਂ ਦੇ ਵੀ ਬਹੁਤ ਸੋਹਣੇ ਹੈ, ਚਾਰੇ ਥਣ ਇਸ ਝੋਟੀ ਦੇ ਨਿਖੜਵੇ ਹੋਣਗੇ। ਠੀਕ ਹੈ ਜੀ। ਤੇ ਬਿਆਲੀ ਹਜ਼ਾਰ ਰੁਪਏ ਇਸ ਝੋਟੀ ਦਾ ਰੇਟ ਹੈ। ਠੀਕ ਹੈ ਜੀ। ਵੈਸੇ ਚੁਰਾਸੀ ਹਜ਼ਾਰ ਰੁਪਏ ਜੋੜੇ ਦਾ ਰੇਟ ਬਣਦਾ ਤੇ ਵੀਰ ਹੋਣਾਂ ਨੇ ਲੈਸ ਕਰਕੇ ਦੋਸਤੋ ਜੋੜਾ ਅੱਸੀ ਹਜ਼ਾਰ ਦਾ ਦੇਣਾ। ਹੋਰ ਵੀ ਜਦੋਂ ਤੁਸੀਂ ਖਰੀਦਦਾਰੀ ਕਰਨੀ ਹੈ ਤਾਂ ਹੋਰ ਵੀ ਜਿਹੜਾ ਥੋੜਾ ਘਣਾ ਜਿਹੜਾ ਦੋਸਤੋ ਮੌਕੇ ਦੇ ਮਾਣ ਤਾਣ ਹੋ ਜਾਊਗਾ ਜੋੜੇ ਦੇ ਵਿੱਚੋਂ ਹੀ। ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂ, ਠੀਕ ਹੈ ਵੀਰੇ, ਠੀਕ।